ਵਾਲੇ ਸੁੱਖ, ਸੋਸ਼ਲ ਮੀਡੀਆ ਦੇ ਉੱਪਰ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿਣ ਵਾਲੇ ਸੁੱਖ ਰਤੀਆ ਤੇ ਉਸ ਦੇ ਭਰਾ ਨੂੰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਦਾ ਕਾਰਨ ਇਹ ਸਾਹਮਣੇ ਆਇਆ ਹੈ ਕਿ ਉਹਨਾਂ ਨੇ ਦੋਨਾਂ ਨੇ ਮਿਲ ਕੇ ਇੱਕ ਮੁੰਬਈ ਦੇ ਵਿੱਚ ਕੁੜੀ ਦਾ ਕਤਲ ਕੀਤਾ ਸੀ ਤੇ ਕਤਲ ਕਰਨ ਤੋਂ ਬਾਅਦ ਇਹ ਫਰਾਰ ਹੋ ਗਏ ਸੀ। ਸੀਸੀਟੀਵੀ ਦੀ ਫੁਟੇਜ ਵੀ ਤੁਹਾਡੇ ਸਾਹਮਣੇ ਆਈ ਹੋਈ ਹੈ ਤੇ ਸੀਸੀਟੀਵੀ ਦੇ ਵਿੱਚ ਜੋ ਕੈਦ ਹੋਇਆ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਪੁਲਿਸ ਨੇ ਪਰਚਾ ਦਰਜ ਕੀਤਾ ਸੀ। ਤੇ ਇਹ ਪੁਲਿਸ ਦਾ ਪਰਚਾ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਭਰਾਵਾਂ ਦਾ ਨਾਮ ਹੈ ਸੁਖਪ੍ਰੀਤ ਤੇ ਗੁਰਪ੍ਰੀਤ। ਤੇ ਹੁਣ ਇਹ ਉੱਥੋਂ ਫਰਾਰ ਹੋ ਚੁੱਕੇ ਸੀ ਤੇ ਫਰਾਰ ਹੋਣ ਤੋਂ ਬਾਅਦ ਅੱਜ ਇਹਨਾਂ ਨੂੰ ਰਾਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਜਿਹੜਾ ਕਤਲ ਕੀਤਾ ਸੀ, ਇਹ ਇਹਨਾਂ ਨੇ 19 ਮਈ ਨੂੰ ਕੀਤਾ ਸੀਗਾ ਮੁੰਬਈ ਦੇ ਵਿੱਚ ਹੀ, ਤੇ ਕਤਲ ਕਰਨ ਤੋਂ ਬਾਅਦ ਉੱਥੋਂ ਫਿਰ ਇਹ ਫਰਾਰ ਹੋ ਗਏ ਸੀ ਤੇ ਫਰਾਰ ਹੋਣ ਤੋਂ ਬਾਅਦ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਪਰਚੇ ਦੇ ਵਿੱਚ ਇਹ ਲਿਖਿਆ ਹੋਇਆ ਕਿ ਇਹਨਾਂ ਦੋਨਾਂ ਭਰਾਵਾਂ ਦਾ ਕੋਈ ਲੈਣਾ ਦੇਣਾ ਸੀਗਾ ਉਸ ਕੁੜੀ ਦੇ ਨਾਲ 5 ਲੱਖ ਰੁਪਏ ਦਾ, ਜਿਸ ਨੂੰ ਲੈ ਕੇ ਕਾਫੀ ਇਹਨਾਂ ਦੋਨਾਂ ਦੇ ਵਿੱਚ ਬਹਿਸਬਾਜ਼ੀ ਚੱਲ ਰਹੀ ਸੀ, ਫੋਨ ਕਾਲ ਦੇ ਉੱਪਰ ਵੀ, ਸੋਸ਼ਲ ਮੀਡੀਆ ਦੇ ਉੱਪਰ ਵੀ। ਤੇ ਪਰ ਉਸ ਤੋਂ ਅੱਕ ਕੇ ਹੀ ਇਹਨਾਂ ਦੋਨਾਂ ਭਰਾਵਾਂ ਨੇ ਇਹ ਕਦਮ ਚੁੱਕਿਆ ਤੇ ਉਸ ਕੁੜੀ ਦਾ ਕਤਲ ਕਰ ਦਿੱਤਾ।